ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਆ ਰਹੀ ਹੈ ਹੁਣੇ ਹੁਣੇ ਬੈਂਕ 'ਚ ਖਾਤਾ ਰੱਖਣ ਵਾਲਿਆਂ ਲਈ ਆਈ ਇਹ ਵੱਡੀ ਚੰਗੀ ਖਬਰ, ਲੱਗ ਗਈਆਂ ਮੌਜਾਂ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ। ਜੀ ਹਾਂ, ਦੇਸ਼ ਵਿੱਚ ਜਨਤਕ ਖੇਤਰ ਦੇ ਅਤੇ ਨਿੱਜੀ ਖੇਤਰ ਦੇ ਬੈਂਕਾਂ ਤੋਂ ਇਲਾਵਾ ਛੋਟੇ ਬੈਂਕਾਂ ਦਾ ਨਾਮ ਵੀ ਮਸ਼ਹੂਰ ਹੋ ਰਿਹਾ। ਇਸ ਦਾ ਵੱਡਾ ਕਾਰਨ ਇਹਨਾਂ ਬੈਂਕਾਂ ਵੱਲੋਂ ਦਿੱਤੀਆਂ ਜਾ ਰਹੀਆਂ ਵਿਆਜ ਦਰਾਂ ਹਨ। ਛੋਟੇ ਬੈਂਕ ਹੁਣ ਆਪਣੇ ਗਾਹਕਾਂ ਨੂੰ FD 'ਤੇ ਜ਼ਿਆਦਾ ਵਿਆਜ ਅਦਾ ਕਰਦੇ ਹਨ। ਇਹ ਬੈਂਕ ਫਿਕਸਡ ਡਿਪੋਜ਼ਿਟ ਕਰਨ ਵਾਲੇ ਗਾਹਕਾਂ ਨੂੰ 9% ਤੋਂ ਵੱਧ ਵਿਆਜ ਦੀ ਪੇਸ਼ਕਸ਼ ਕਰ ਰਹੇ ਹਨ। ਸਟੇਟ ਬੈਂਕ ਆਫ ਇੰਡੀਆ, ਵੱਡੇ ਬੈਂਕਾਂ ਦੀ ਗੱਲ ਕਰੀਏ ਤਾਂ SBI ਆਪਣੇ 7 ਦਿਨਾਂ ਤੋਂ 10 ਸਾਲ ਦੀ FD 'ਤੇ 3.5 ਤੋਂ ਲੈ ਕੇ 7% ਦੇ ਵਿਚਕਾਰ ਵਿਆਜ ਦੇ ਰਿਹਾ ਹੈ। 400 ਦਿਨਾਂ ਦੀ ਵਿਸ਼ੇਸ਼ FD ਅੰਮ੍ਰਿਤ ਕਲਸ਼ ਸਕੀਮ 7.10% ਵਿਆਜ ਦੀ ਪੇਸ਼ਕਸ਼ ਕਰ ਰਹੀ ਹੈ ਤੇ ਨਾਲ ਹੀ ਜਦ ਕਿ 444 ਦਿਨਾਂ ਦੀ ਅੰਮ੍ਰਿਤ ਫੰਡ ਯੋਜਨਾ 7.25% ਵਿਆਜ ਦੀ ਪੇਸ਼ਕਸ਼ ਕਰ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਇਹ ਵੱਡਾ ਫਾਇਦਾ ਹੋਵੇਗਾ। ਤੇ AU small finance bank, ਜੀ ਹਾਂ, ਦੀ ਗੱਲ ਕਰੀਏ ਤਾਂ ਬੈਂਕ 7 ਤੋਂ 10 ਸਾਲਾਂ ਦੀ FD 'ਤੇ 8% ਤੱਕ ਦਾ ਵਿਆਜ ਪੇਸ਼ ਕਰਦੀ ਹੈ ਤੇ ਨਾਲ ਹੀ ਜਿਸ ਕਰਕੇ ਲੋਕਾਂ ਨੂੰ ਇਹ ਵੱਡਾ ਮੁਨਾਫਾ ਹੋਵੇਗਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।